ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਹੀ ਆਪਣੀ ਗੈਂ ਸੂਣੇ ਵਾਲੀ ਆ ਤੇ ਉਹਦੇ ਤਕਰੀਬਨ ਵੀਹ ਬਾਈ ਦਿਨ ਰਹਿ ਗਏ ਸੂਣ ਤੇ। ਤੇ ਆਪਾਂ ਉਹਨੂੰ ਫੀਡ ਪਾ ਰਹੇ ਹਾਂ ਜੀ ਕਾਰਗਿਲ ਦੀ, ਕਾਰਗਿਲ ਦੀ Transition mix feed ਪਾ ਰਹੇ ਹਾਂ। ਇੱਕ ਥੈਲਾ ਆਪਾਂ ਪਾਤਾ, ਇਹ ਹੋਈ ਖਾਲੀ ਤੇ ਆਪਾਂ ਹੁਣ ਦੂਜਾ ਥੈਲਾ ਸ਼ੁਰੂ ਕਰਤਾ। ਤੇ ਨਾਲ ਹੀ ਆਹ ਫੀਡ ਪਈ ਹੈ ਜੀ, ਆਪਾਂ ਤਸਲੇ 'ਚ ਪਾਈ ਹੋਈ ਆ। ਥੋੜ੍ਹੀ ਆਪਾਂ ਦੂਈ ਵਿੱਚ ਫੀਡ ਮਿਕਸ ਕਰ ਲੈਣੀ ਆ, ਆਪਣੀ ਘਰ ਦੀ ਬਣਾਈ ਹੋਈ ਹੈ ਜੀ। ਤੇ ਵਿੱਚ ਆਪਾਂ ਜੀ ਇਹਨੂੰ ਥੋੜ੍ਹੀ ਜਿਹੀ ਸੌ ਗ੍ਰਾਮ ਐਲ ਡੀ ਐਮ ਪਾਉਣੀ ਵਿੱਚ। ਇਹ ਸੌ ਗ੍ਰਾਮ ਆਪਾਂ ਐਲ ਡੀ ਐਮ ਪਾ ਤੀ ਜੀ ਵਿੱਚ। ਇਹ ਸੂਣ ਤੋਂ ਪਹਿਲਾਂ ਹੀ ਪੈਂਦੀ, ਸੂਣ ਤੋਂ ਬਾਅਦ ਚੋਂ ਹੀ ਪੈਂਦੀ ਹੈ, ਦੁੱਧ ਤਾਰਨ ਵਾਸਤੇ ਹੁੰਦੀ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੀ ਗਾਂ ਨੂੰ ਪਾ ਕੇ। ਉਹ ਆਪਣੀ ਗਾਂ ਖੜੀ ਹੈ ਜੀ ਸੂਣੇ ਵਾਲੀ। ਹੁਣ ਆਪਾਂ ਸਵੇਰੇ ਸ਼ਾਮ, ਸਵੇਰੇ ਦੋ ਕਿਲੋ, ਸ਼ਾਮ ਨੂੰ ਵੀ ਦੋ ਕਿਲੋ ਪਾਉਣੇ ਜੀ ਆਪਾਂ ਜੀ। ਵੀਹ ਬਾਈ ਦਿਨ ਰਹਿ ਗਏ ਜੀ ਸੂਣ ਤੇ ਦੇ ਤੇ ਆਪਾਂ ਟ੍ਰਾਂਸਨ ਮਿਕਸ ਨੂੰ ਪਾ ਰਹੇ ਹਾਂ ਜੀ, ਕਾਰਗਿਲ ਦਾ ਥੱਲੇ ਜਿਹੜਾ ਟ੍ਰਾਂਸਨ ਮਿਕਸ ਦਾ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਫੋਲੋ ਕਰੋ ਜੀ ਆਪਣੇ ਫੇਸਬੁੱਕ ਪੇਜ ਨੂੰ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ, ਸ਼ੇਅਰ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।